ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਬੀਤੇ ਦਿਨ ਹੀ nangal ਦੇ ਕਰੀਬੀ ਐਲਗਰਾਂ ਪੁਲ ਨੂੰ ਸੁਰੱਖਿਆ ਦੇ ਮੱਦੇਨਜ਼ਰ ਬੰਦ ਕਰ ਦਿੱਤਾ ਗਿਆ ਸੀ, ਕਿਉਂਕਿ ਇਹ ਪੁਲ ਮਾਈਨਿੰਗ ਦੀ ਭੇਂਟ ਚੜ ਗਿਆ ਸੀ। ਪੁਲ ਨੂੰ ਦਰਾਰਾਂ ਪੈ ਗਈਆਂ ਸਨ ਤੇ ਜਿਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕਰਦੇ ਹੋਏ ਇਸ ਪੁਲ ਦੇ ਦੋਨੋਂ ਸਾਈਡ ਇੱਟਾਂ ਦੀ ਦੀਵਾਰ ਕਰ ਦਿੱਤੀ ਗਈ ਸੀ ਤਾਂ ਕਿ ਕੋਈ ਵੀ ਵਾਹਨ ਇਸ ਪੁਲ ਤੋਂ ਗੁਜ਼ਰ ਨਾ ਸਕੇ। ਪਰ ਜਿਵੇਂ ਹੀ ਪਿਛਲੇ ਦੋ ਦਿਨਾਂ ਤੋਂ ਮੌਸਮ ਖਰਾਬ ਹੋਇਆ ਤੇ ਮੀਂਹ ਪਿਆ ਤੇ ਉਸ ਤੋਂ ਬਾਅਦ ਇਸ ਪੁਲ ਦੇ ਦੋਨੋਂ ਸਾਈਡ ਬਣਾਈਆਂ ਗਈਆਂ ਇੱਟਾਂ ਦੀਆਂ ਦੀਵਾਰਾਂ ਨੂੰ ਢਾਹ ਦਿੱਤਾ ਗਿਆ ਅਤੇ ਇਸ ਪੁਲ ਤੋਂ ਆਵਾਜਾਈ ਸ਼ੁਰੂ ਕਰ ਦਿੱਤੀ ਗਈ। ਪਰ ਹੈਰਾਨੀ ਵਾਲੀ ਗੱਲ ਇੱਥੇ ਇਹ ਹੈ ਕਿ ਪਿਛਲੇ ਦੋ ਦਿਨ ਤੋਂ ਲਗਾਤਾਰ ਇਸ ਪੁਲ ਤੋਂ ਆਵਾਜਾਈ ਚੱਲ ਰਹੀ ਹੈ, ਪਰ ਪ੍ਰਸ਼ਾਸਨ ਨੂੰ ਇਸ ਦਾ ਪਤਾ ਹੀ ਨਹੀਂ ਜਾਂ ਫਿਰ ਪ੍ਰਸ਼ਾਸਨ ਇਸ ਵੱਲ ਵੇਖਣਾ ਹੀ ਨਹੀਂ ਚਾਹੁੰਦਾ। ਸਥਾਨਕ ਵਸਨੀਕਾਂ ਦੀ ਮੰਨੀਏ ਤਾਂ ਰਾਤ ਦੇ ਸਮੇਂ ਇਸ ਪੁਲ ਤੋਂ ਟਿੱਪਰ ਵੀ ਗੁਜ਼ਰ ਚੁੱਕੇ ਹਨ। ਜ਼ਰੂਰਤ ਹੈ ਪ੍ਰਸ਼ਾਸਨ ਨੂੰ ਆਪਣੀ ਕੁੰਭਕਰਨੀ ਨੀਂਦ ਤੋਂ ਜਾਗਣ ਦੀ ਤੇ ਮੀਡੀਆ ਦੀਆਂ ਸੁਰਖੀਆਂ ਬਣਨ ਤੋਂ ਬਾਅਦ ਇਸ ਪੁਲ ਉੱਤੇ ਆਵਾਜਾਈ ਨੂੰ ਫਿਰ ਤੋਂ ਰੋਕਣ ਦੀ ਅਤੇ ਦੀਵਾਰ ਬਣਾ ਕੇ ਪੁਲ ਦਾ ਰਸਤਾ ਬੰਦ ਕਰਨ ਦੀ, ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।